ਪ੍ਰਭੂ ਦੇ ਨਾਮ ਦੀ ਸਤੁਤੀ ਹੋਵੇ। ਪਰਮੇਸ਼ਰ ਨੇ ਇੱਕ ਵਾਰ ਫਿਰ ਸਾਨੂੰ ਆਪਣਾ ਪਵਿੱਤਰ ਵਚਨ ਸਿੱਖਣ ਦੇ ਲਈ ਮੌਕਾ ਦਿੱਤਾ ਆ। ਅਸੀਂ ਲਗਾਤਾਰ ਪਰਮੇਸ਼ਰ ਦੇ ਵਚਨਾਂ ਦੇ ਵਿੱਚੋਂ ਸਿੱਖ ਰਹੇ ਹਾਂ। ਅਸੀਂ ਜੋ ਪਹਿਲਾ ਪਾਠ ਸਿੱਖਿਆ ਸੀ, ਪਹਿਲਾ ਪਾਠ, ਉਹਦੇ ਵਿੱਚ ਅਸੀਂ ਦੇਖਿਆ ਬਾਈਬਲ ਕਿਵੇਂ ਪੜ੍ਹਨੀ ਆ ਔਰ ਨੰਬਰ 2, ਬਾਈਬਲ ਪੜ੍ਹਨ ਦੇ ਵਿੱਚ ਜਲਦਬਾਜ਼ੀ ਨਹੀਂ ਕਰਨੀ। ਤੀਸਰਾ ਪਾਠ, ਪਰਮੇਸ਼ਰ ਦੇ ਵਚਨਾਂ ਦੇ ਵਿੱਚੋਂ ਅਸੀਂ ਢੂੰਡ ਢੂੰਡ ਕੇ, ਖੋਜ ਕੇ ਲੱਭਣਾ ਆ, ਜਿਸ ਦੇ ਵਿੱਚੋਂ ਸਾਨੂੰ ਜੋੜਾ ਜੋੜਾ ਮਿਲੇਗਾ। ਔਰ ਚੌਥਾ ਪਾਠ ਅਸੀਂ ਦੇਖਿਆ ਪਰਮੇਸ਼ਰ ਦਾ ਵਚਨ ਪਵਿੱਤਰ ਆਤਮਾ ਦੇ ਦੁਆਰਾ ਸਿੱਖਣਾ। ਔਰ ਪੰਜਵਾਂ ਪਾਠ ਜੋ ਅਸੀਂ ਦੇਖਿਆ ਕਿ ਪਰਮੇਸ਼ਰ ਦੇ ਵਚਨ ਨੂੰ ਮੰਨਣ ਦੇ ਵਿੱਚ ਢਿੱਲ ਨਹੀਂ ਕਰਨੀ। ਸੋ ਅੱਜ ਜੋ ਅਸੀਂ ਦੇਖਣ ਦੇ ਲਈ ਜਾ ਰਹੇ ਹਾਂ, ਪਰਮੇਸ਼ਰ ਦਾ ਜੋ ਵਚਨ ਆ, ਜਦ ਅਸੀਂ ਪੜ੍ਹਦੇ ਹਾਂ, ਇਸ ਦੇ ਵਿੱਚੋਂ 5 ਗੱਲਾਂ ਨੂੰ ਅਸੀਂ ਸਿੱਖਣਾ ਆ ਔਰ 5 ਸਵਾਲ ਇਹਦੇ ਵਿੱਚੋਂ ਆਪਣੇ ਆਪ ਨੂੰ ਕਰਨੇ ਆ ਔਰ ਪੁੱਛਣੇ ਆ। ਤਦ ਸਾਨੂੰ ਪ੍ਰਭੂ ਦਾ ਵਚਨ ਪੜ੍ਹਨ ਦੇ ਵਿੱਚ, ਸਿੱਖਣ ਦੇ ਵਿੱਚ ਬੜਾ ਆਸਾਨ ਹੋ ਜਾਊਗਾ, ਕਿਉਂਕਿ ਪਰਮੇਸ਼ਰ ਦਾ ਦਾਸ ਪੌਲਸ ਤਿਮੋਥੀਅਸ ਨੂੰ ਉਸ ਦੀ ਪੱਤਰੀ ਦੇ ਵਿੱਚ ਇਸ ਤਰ੍ਹਾਂ ਲਿਖਦਾ ਆ, ਦੂਸਰਾ ਤਿਮੋਥੀਅਸ 2 ਅਧਿਆਇ ਔਰ ਉਸ ਦਾ 15 ਵਚਨ ਜਦੋਂ ਅਸੀਂ ਪੜ੍ਹਦੇ ਹਾਂ, ਪ੍ਰਭੂ ਦੇ ਵਚਨ ਦੇ ਵਿੱਚੋਂ ਅਸੀਂ ਪੜ੍ਹਾਂਗੇ ਦੂਸਰਾ ਤਿਮੋਥੀਅਸ 2 ਅਧਿਆਇ ਔਰ ਉਸ ਦਾ 15 ਵਚਨ।
ਆਪਣੇ ਆਪ ਨੂੰ ਪਰਮੇਸ਼ਵਰ ਦੇ ਅੱਗੇ ਪ੍ਰਵਾਨ ਅਤੇ ਅਜਿਹਾ ਕਾਰੀਗਰ ਠਹਿਰਾਉਣ ਦਾ ਯਤਨ ਕਰ, ਜਿਹਨੂੰ ਲੱਜਿਆਵਾਨ ਨਾ ਹੋਣਾ ਪਵੇ ਅਤੇ ਜਿਹੜਾ ਸੱਚਾਈ ਦੇ ਵਚਨ ਦਾ ਯਥਾਰਥ ਵਖਿਆਨ ਕਰਨ ਵਾਲਾ ਹੋਵੇ।
ਸੋ ਪ੍ਰਭੂ ਦਾ ਦਾਸ ਪੌਲਸ ਤਿਮੋਥੀਅਸ ਨੂੰ ਕਹਿ ਰਿਹਾ ਹੈ ਕਿ ਆਪਣੇ ਆਪ ਨੂੰ ਅੱਛਾ ਕਾਰੀਗਰ। ਪ੍ਰਭੂ ਦਾ ਦਾਸ ਪੌਲਸ ਤਿਮੋਥੀਅਸ ਨੂੰ ਬੋਲ ਰਿਹਾ ਆ। ਔਰ ਜਦੋਂ ਅਸੀਂ ਪ੍ਰਭੂ ਦੇ ਦਾਸ ਪੌਲਸ ਨੂੰ ਦੇਖਦੇ ਹਾਂ ਤਾਂ ਪਹਿਲਾਂ ਜਦੋਂ ਤੰਬੂ ਬਣਾਉਣ ਦਾ ਕੰਮ ਕਰਦਾ ਆ, ਉਸ ਨੂੰ ਅੱਛੀ ਤਰ੍ਹਾਂ ਪਤਾ ਆ ਕਿ ਜੋ ਤੰਬੂ ਖੜਾ ਕੀਤਾ ਜਾਣਾ ਆ, ਉਸ ਦੇ ਵਿੱਚ ਜਿਹੜੀ ਕਟਾਈ ਆ ਉਹ ਬੜੀ ਮੁੱਖ ਭੂਮਿਕਾ ਰੱਖਦੀ ਆ, ਕਿਉਂਕਿ ਅਗਰ ਤੰਬੂ ਦੀ ਕਟਾਈ ਸਹੀ ਤਰੀਕੇ ਦੇ ਨਾਲ ਨਹੀਂ ਕੀਤੀ ਗਈ ਤਾਂ ਜਦੋਂ ਤੰਬੂ ਨੂੰ ਖੜਾ ਕੀਤਾ ਜਾਊਗਾ, ਤੰਬੂ ਬਣਾਇਆ ਜਾਊਗਾ, ਤੰਬੂ ਬਣਾਉਣ ਦੇ ਵਿੱਚ ਬੜੀਆਂ ਸਮੱਸਿਆਵਾਂ ਖੜੀਆਂ ਹੋ ਜਾਣਗੀਆਂ ਔਰ ਤੰਬੂ ਸਹੀ ਢੰਗ ਦੇ ਨਾਲ ਖੜਾ ਨਹੀਂ ਹੋਊਗਾ। ਇਸ ਲਈ ਪ੍ਰਭੂ ਦਾ ਦਾਸ ਪੌਲਸ ਤਿਮੋਥੀਅਸ ਨੂੰ ਕਹਿ ਰਿਹਾ ਕਿ ਆਪਣੇ ਆਪ ਨੂੰ ਅੱਛਾ ਕਾਰੀਗਰ ਤੂੰ ਬਣਾ, ਤਾਂ ਕਿ ਪਰਮੇਸ਼ਰ ਦੇ ਵਚਨ ਨੂੰ, ਜੋ ਸੱਚਾਈ ਦਾ ਵਚਨ ਆ, ਉਹਦੀ ਸਹੀ ਵਿਆਖਿਆ ਤੂੰ ਕਰ ਸਕੇ। ਸੋ ਅਸੀਂ ਪਰਮੇਸ਼ਰ ਦੇ ਵਚਨ ਦੀ ਸਹੀ ਵਿਆਖਿਆ ਸਹੀ ਤਰੀਕੇ ਦੇ ਨਾਲ ਸਮਝਾਉਣਾ ਆ, ਸਿਖਾਉਣਾ ਆ, ਤਾਂ ਸਾਨੂੰ ਪ੍ਰਭੂ ਦੇ ਵਚਨ ਨੂੰ ਸਹੀ ਤਰੀਕੇ ਦੇ ਨਾਲ ਵੰਡਣਾ ਆਉਣਾ ਚਾਹੀਦਾ ਆ। ਕਿਉਂਕਿ ਅਸੀਂ ਜਦੋਂ ਦੇਖਦੇ ਹਾਂ, ਅਸੀਂ ਇੱਕ ਟੇਲਰ ਦੇ ਕੋਲ, ਦਰਜੀ ਦੇ ਕੋਲ ਜਾਂਦੇ ਹਾਂ, ਅਗਰ ਇੱਕ ਦਰਜੀ ਸਾਡਾ ਨਾਪ ਮਾਪਣ ਦੇ ਵਿੱਚ ਗਲਤੀ ਕਰ ਦੇਵੇ ਤਾਂ ਜਦੋਂ ਤੁਸੀਂ ਸ਼ਰਟ ਨੂੰ ਪਾਓਗੇ, ਜਾਂ ਤਾਂ ਜ਼ਿਆਦਾ ਟਾਈਟ ਹੋ ਜਾਏਗੀ ਜਾਂ ਜ਼ਿਆਦਾ ਖੁੱਲੀ ਹੋ ਜਾਊਗੀ, ਤਾਂ ਉਸ ਦਰਜੀ ਨੂੰ ਸ਼ਰਮਿੰਦਾ ਹੋਣਾ ਪੈਂਦਾ ਆ, ਲੱਜਿਆਵਾਨ ਹੋਣਾ ਪੈਂਦਾ ਆ, ਕਿਉਂਕਿ ਉਹਨੇ ਉਸ ਕੱਪੜੇ ਦੀ ਜਿਹੜੀ ਕਟਾਈ ਆ ਉਹ ਸਹੀ ਤਰੀਕੇ ਦੇ ਨਾਲ ਨਹੀਂ ਕੀਤੀ। ਇਵੇਂ ਹੀ ਪਰਮੇਸ਼ਰ ਦਾ ਵਚਨ ਸਿਖਾਉਣ ਵਾਲਾ ਇੱਕ ਸੇਵਕ ਆ, ਇੱਕ ਦਾਸ ਆ, ਅਗਰ ਸਹੀ ਤਰੀਕੇ ਦੇ ਨਾਲ ਪਰਮੇਸ਼ਰ ਦੇ ਵਚਨ ਦੀ ਸਹੀ ਵਿਆਖਿਆ ਨਹੀਂ ਕੀਤੀ ਤਾਂ ਉਹਨੂੰ ਆਖਰ ਲੱਜਿਆਵਾਨ ਹੋਣਾ ਪਊਗਾ। ਇਸ ਲਈ ਅਸੀਂ ਜਦੋਂ ਪਰਮੇਸ਼ਰ ਦੇ ਵਚਨ ਨੂੰ ਸਿੱਖਦੇ ਹਾਂ, ਪੜ੍ਹਦੇ ਹਾਂ, ਸੁਣਦੇ ਹਾਂ, ਤਾਂ ਸਾਨੂੰ ਧਿਆਨ ਦੇਣਾ ਪਊਗਾ, ਕਿਉਂਕਿ ਪਰਮੇਸ਼ਰ ਦਾ ਜਿਹੜਾ ਵਚਨ ਆ, ਇਹ ਕੋਈ ਨਵੀਂ ਕਿਤਾਬ ਨਹੀਂ, ਕੋਈ ਨਵੀਂ ਪੁਸਤਕ ਜਾਂ ਕਿਸੇ ਦੀ ਕਹਾਣੀ ਨਹੀਂ ਆ। ਇਹ ਬਹੁਤ ਪੁਰਾਣੀ ਪੁਸਤਕ ਆ ਔਰ ਜਦੋਂ ਅਸੀਂ ਇਹਨੂੰ ਪੜ੍ਹਦੇ ਹਾਂ, ਸਾਨੂੰ ਉਸ ਸਮੇਂ ਦੇ ਨਾਲ ਜੁੜੇ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਆ ਕਿ ਉਸ ਸਮੇਂ ਕਿਹੜੀ ਘਟਨਾ ਹੋ ਰਹੀ ਆ ਔਰ ਕਿਹਦੇ ਬਾਰੇ ਬੋਲੀ ਜਾ ਰਹੀ ਆ। ਸਾਨੂੰ ਉਹਨਾਂ ਘਟਨਾਵਾਂ ਦੇ ਨਾਲ ਜੁੜੇ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਅੱਜ ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਉਹਨਾਂ 5 ਸਵਾਲਾਂ ਨੂੰ ਦੇਖਾਂਗੇ ਜੋ ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਆਪਣੇ ਆਪ ਨੂੰ ਕਰਨੇ ਆ ਔਰ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਦੇਖਣੇ ਆ, ਫਿਰ ਸਾਨੂੰ ਵਚਨ ਪੜ੍ਹਨਾ ਬੜਾ ਆਸਾਨ ਹੋ ਜਾਊਗਾ। ਸੋ ਅਸੀਂ ਦੇਖਦੇ ਹਾਂ ਪ੍ਰਭੂ ਦੇ ਵਚਨ ਦੇ ਵਿੱਚੋਂ ਸਭ ਤੋਂ ਪਹਿਲੀ ਗੱਲ, ਜਦੋਂ ਅਸੀਂ ਪ੍ਰਭੂ ਦਾ ਵਚਨ ਪੜ੍ਹਦੇ ਹਾਂ ਤਾਂ ਕਿਸ ਨੇ ਆਖਿਆ। ਸਭ ਤੋਂ ਪਹਿਲਾਂ ਜਦੋਂ ਅਸੀਂ ਪ੍ਰਭੂ ਦੇ ਵਚਨ ਨੂੰ ਪੜ੍ਹਦੇ ਹਾਂ ਤਾਂ ਉਹਦੇ ਵਿੱਚ ਇਹ ਦੇਖਣਾ ਆ, ਇਹ ਗੱਲ ਕਿਸ ਨੇ ਆਖੀ ਆ, ਕਿੰਨੇ ਆਖਿਆ ਆ। ਉਹਦੇ ਲਈ ਅਸੀਂ ਯੂਹੰਨਾ ਸੁਭ ਸਮਾਚਾਰ ਔਰ ਉਸ ਦਾ 3 ਅਧਿਆਏ ਔਰ ਉਸ ਦਾ 2 ਵਚਨ ਪ੍ਰਭੂ ਦੇ ਵਚਨ ਦੇ ਵਿੱਚੋਂ ਪੜਾਂਗੇ।
ਉਹ ਰਾਤ ਨੂੰ ਯੀਸ਼ੂ ਕੋਲ ਆਇਆ ਅਤੇ ਉਸ ਨੂੰ ਆਖਿਆ, ਸਵਾਮੀ ਜੀ, ਅਸੀਂ ਜਾਣਦੇ ਹਾਂ ਜੋ ਤੁਸੀਂ ਗੁਰੂ ਹੋ ਕੇ ਪਰਮੇਸ਼ਵਰ ਦੀ ਵੱਲੋਂ ਆਏ ਹੋ, ਕਿਉਂਕਿ ਇਹ ਨਿਸ਼ਾਨ ਜਿਹੜੇ ਤੁਸੀਂ ਵਿਖਾਲਦੇ ਹੋ ਕੋਈ ਨਹੀਂ ਵਿਖਾ ਸਕਦਾ ਜੇ ਪਰਮੇਸ਼ਵਰ ਉਹਦੇ ਨਾਲ ਨਾ ਹੋਵੇ।
ਸੋ ਨਿਕੋਦੇਮਸ ਪ੍ਰਭੂ ਯੀਸ਼ੂ ਦੇ ਕੋਲ ਆਉਂਦਾ ਆ ਔਰ ਕਹਿੰਦਾ, ਜਿਹੜੇ ਚਿੰਨ੍ਹ ਤੇ ਚਮਤਕਾਰ ਤੁਸੀਂ ਦਿਖਾਉਂਦੇ ਹੋ, ਅਸੀਂ ਜਾਣਦੇ ਹਾਂ ਜਿੰਨੀ ਦੇਰ ਤੱਕ ਪਰਮੇਸ਼ਰ ਇੱਕ ਵਿਅਕਤੀ ਦੇ ਨਾਲ ਨਾ ਹੋਵੇ ਉਹ ਨਹੀਂ ਦਿਖਾ ਸਕਦਾ। ਲੇਕਿਨ ਪ੍ਰਭੂ ਯੀਸ਼ੂ 10 ਵਚਨ ਦੇ ਵਿੱਚ ਉਹਨੂੰ ਜਵਾਬ ਦਿੰਦੇ ਆ। ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ ਪੜਾਂਗੇ 10 ਵਚਨ।
ਯੀਸ਼ੂ ਨੇ ਉਹਨੂੰ ਉੱਤਰ ਦਿੱਤਾ ਕਿ ਤੂੰ ਇਸਰਾਏਲ ਦਾ ਗੁਰੂ ਹੋ ਕੇ ਇਹ ਗੱਲਾਂ ਨਹੀਂ ਸਮਝਦਾ?
ਪ੍ਰਭੂ ਯੀਸ਼ੂ ਨੂੰ ਕਹਿੰਦੇ ਕਿ ਤੂੰ ਇਸਰਾਇਲ ਦਾ ਗੁਰੂ ਹੋ ਕੇ ਇਹ ਗੱਲਾਂ ਨਹੀਂ ਸਮਝਦਾ। ਪ੍ਰਭੂ ਯੀਸ਼ੂ ਚੰਗੀ ਤਰ੍ਹਾਂ ਜਾਣਦੇ ਆ ਕੌਣ ਉਹਦੇ ਨਾਲ ਗੱਲ ਕਰ ਰਿਹਾ ਆ, ਕੌਣ ਬੋਲ ਰਿਹਾ ਆ। ਅਸੀਂ ਜਦੋਂ ਪਰਮੇਸ਼ਰ ਦੇ ਵਚਨ ਨੂੰ ਪੜ੍ਹਦੇ ਹਾਂ ਤਾਂ ਸਾਨੂੰ ਪਤਾ ਹੋਣਾ ਚਾਹੀਦਾ ਹੈ ਕੌਣ ਗੱਲ ਕਰ ਰਿਹਾ ਆ, ਕੌਣ ਬੋਲ ਰਿਹਾ ਆ, ਤੋ ਕਿਸਨੇ ਕਹੀ ਆ। ਤੋ ਜਦੋਂ ਪ੍ਰਭੂ ਯੀਸ਼ੂ ਨਿਕੋਦੇਮਸ ਨੂੰ ਕਹਿ ਰਹੇ ਆ ਕਿ ਤੂੰ ਗੁਰੂ ਹੋ ਕੇ ਗੱਲ ਨਹੀਂ ਜਾਣਦਾ, ਕਿਉਂਕਿ ਨਿਕੋਦੇਮਸ ਬੋਲ ਰਿਹਾ ਕਿ ਜੋ ਚਿੰਨ੍ਹ ਤੇ ਚਮਤਕਾਰ ਤੂੰ ਦਿਖਾਉਣਾ ਤੇ ਅਸੀਂ ਜਾਣਦੇ ਪਰਮੇਸ਼ਰ ਤੇਰੇ ਨਾਲ ਆ। ਪਰ ਉਸ ਸਮੇਂ ਅਸੀਂ ਜਦ ਪਹਿਲਾ ਸਮਾਂ ਦੇਖਦੇ ਹਾਂ ਤਾਂ ਮਿਸਰ ਦੇ ਵਿੱਚ ਜਿਹੜੇ ਜਾਦੂਗਰ ਆ ਉਹ ਵੀ ਬਹੁਤ ਚਮਤਕਾਰ ਦਿਖਾਉਂਦੇ ਸੀ।
ਤੋ ਇਹ ਸਿਰਫ ਸਾਬਤ ਨਹੀਂ ਕੀਤਾ ਜਾ ਸਕਦਾ ਕਿ ਅਗਰ ਚਮਤਕਾਰ ਹੋ ਰਿਹਾ ਆ ਤੋ ਚਮਤਕਾਰ ਸਿਰਫ ਪਰਮੇਸ਼ਰ ਦੀ ਵੱਲੋਂ ਹੀ ਆ, ਕਿਉਂਕਿ ਪ੍ਰਭੂ ਯੀਸ਼ੂ ਮਸੀਹ ਨੇ ਆਉਣ ਵਾਲੀ ਗੱਲ ਨੂੰ ਵੀ ਪਹਿਲਾਂ ਹੀ ਦੱਸ ਦਿੱਤਾ। ਮੱਤੀ ਦੀ ਅੰਜੀਲ 24 ਅਧਿਆਏ ਔਰ ਉਸ ਦਾ 24 ਵਚਨ। ਮੱਤੀ ਦੀ ਅੰਜੀਲ 24 ਅਧਿਆਏ ਔਰ ਉਸ ਦਾ 24 ਵਚਨ।
ਕਿਉਂਕਿ ਝੂਠੇ ਮਸੀਹ ਅਤੇ ਝੂਠੇ ਨਬੀ ਉੱਠਣਗੇ।
ਲਿਖਿਆ, ਝੂਠੇ ਮਸੀਹ ਅਤੇ ਝੂਠੇ ਨਬੀ ਉੱਠਣਗੇ।
ਔਰ ਅਜਿਹੇ ਵੱਡੇ ਨਿਸ਼ਾਨ ਅਤੇ ਅਚਰਜ ਕੰਮ ਵਿਖਾਉਣਗੇ
ਦੇਖੋ, ਵੱਡੇ ਵੱਡੇ ਨਿਸ਼ਾਨ ਅਚਰਜ ਕੰਮ ਦਿਖਾਉਣਗੇ
ਕਿ ਜੇ ਹੋ ਸਕਦਾ ਹੈ ਤਾਂ ਉਹ ਚੁਣਿਆ ਹੋਇਆਂ ਨੂੰ ਵੀ ਭੁਲਾਵੇ ਵਿੱਚ ਪਾ ਦਿੰਦੇ।
ਸੋ ਪ੍ਰਭੂ ਯੀਸ਼ੂ ਮਸੀਹ ਨੇ ਆਉਣ ਵਾਲੀ ਗੱਲ ਪਹਿਲਾਂ ਹੀ ਦੱਸ ਦਿੱਤੀ ਕਿ ਚਿੰਨ੍ਹ ਚਮਤਕਾਰ ਹੋਣਗੇ, ਲੇਕਿਨ ਅਸੀਂ ਪਰਮੇਸ਼ਰ ਦੇ ਵਚਨ ਦੀ ਸਹੀ ਸਿੱਖਿਆ ਨੂੰ ਫੜੀ ਰੱਖਣਾ ਹੈ। ਇੱਥੋਂ ਤੱਕ ਲਿਖਿਆ ਚੁਣਿਆ ਹੋਇਆਂ ਨੂੰ ਵੀ ਭਰਮਾ ਦੇਣਗੇ। ਤੋ ਇਸ ਲਈ ਜਦੋਂ ਪ੍ਰਭੂ ਨੇ ਸਾਨੂੰ ਪਹਿਲਾਂ ਹੀ ਦੱਸ ਦਿੱਤਾ ਤਾਂ ਸਾਨੂੰ ਪਤਾ ਹੋਣਾ ਚਾਹੀਦਾ ਆ ਕਿ ਕੌਣ ਗੱਲ ਬੋਲ ਰਿਹਾ ਆ, ਕਿਉਂਕਿ ਪ੍ਰਭੂ ਯੀਸ਼ੂ ਮਸੀਹ ਇੱਧਰ ਜਾਣਦੇ ਆ ਨਿਕੋਦੁਮਸ ਦੇ ਬਾਰੇ। ਔਰ ਪ੍ਰਭੂ ਯੀਸ਼ੂ ਕਹਿੰਦੇ, ਤੂੰ ਯਹੂਦੀਆਂ ਦਾ ਗੁਰੂ ਹੋ ਕੇ ਨਹੀਂ ਜਾਣਦਾ ਕਿ ਤੂੰ ਸਿਰਫ ਇਸ ਗੱਲ ਦੇ ਕਾਰਨ ਹੀ ਮੇਰੇ ਤੇ ਵਿਸ਼ਵਾਸ ਕਰਦਾ ਕਿ ਚਿੰਨ੍ਹ ਤੇ ਚਮਤਕਾਰ ਹੋ ਰਹੇ ਆ? ਤੈਨੂੰ ਪਤਾ ਹੋਣਾ ਚਾਹੀਦਾ ਆ। ਸੋ ਇਸ ਲਈ ਜਦੋਂ ਅਸੀਂ ਪਰਮੇਸ਼ਰ ਦੇ ਵਚਨ ਨੂੰ ਪੜ੍ਹਦੇ ਹਾਂ ਤਾਂ ਸਾਨੂੰ ਪਤਾ ਹੋਣਾ ਚਾਹੀਦਾ ਆ ਕਿ ਕਿਸ ਨੇ ਕਿਹਾ ਆ। ਔਰ ਦੂਸਰੀ ਗੱਲ ਅਸੀਂ ਦੇਖਦੇ ਹਾਂ, ਇਹ ਕਿਸ ਨੂੰ ਤੇ ਕਿਸ ਦੇ ਬਾਰੇ ਆਖਿਆ ਆ। ਦੂਸਰੀ ਗੱਲ, ਜਦੋਂ ਅਸੀਂ ਪ੍ਰਭੂ ਦੇ ਵਚਨ ਨੂੰ ਪੜ੍ਹਦੇ ਹਾਂ ਤਾਂ ਦੇਖਣਾ ਆ ਕਿ ਇਹ ਕਿਸ ਨੂੰ ਤੇ ਕਿਸ ਦੇ ਬਾਰੇ ਆਖਿਆ ਆ। ਉਹਦੇ ਲਈ ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ ਜ਼ਬੂਰਾਂ ਦੀ ਪੋਥੀ 34 ਅਧਿਆਏ ਔਰ ਉਸ ਦਾ 20 ਵਚਨ ਅਸੀਂ ਪੜਾਂਗੇ। ਜ਼ਬੂਰਾਂ ਦੀ ਪੋਥੀ 34 ਅਧਿਆਏ ਔਰ ਉਸ ਦਾ 20 ਵਚਨ।
ਉਹ ਉਸ ਦੀਆਂ ਸਾਰੀਆਂ ਹੱਡੀਆਂ ਦਾ ਰਾਖਾ ਹੈ, ਉਹਨਾਂ ਵਿੱਚੋਂ ਇੱਕ ਵੀ ਤੋੜੀ ਨਹੀਂ ਜਾਂਦੀ।
ਸੋ ਦੇਖੋ, ਇੱਧਰ ਲਿਖਿਆ ਉਹ ਉਹਦੀਆਂ ਸਾਰੀਆਂ ਹੱਡੀਆਂ ਦਾ ਰਾਖਾ ਆ ਤੇ ਉਹਦੇ ਵਿੱਚੋਂ ਇੱਕ ਵੀ ਤੋੜੀ ਨਹੀਂ ਜਾਂਦੀ। ਤਾਂ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਕਿ ਇਹਨਾਂ ਵਚਨਾਂ ਨੂੰ ਤੁਸੀਂ ਆਪਣੇ ਲਈ ਲੈ ਸਕਦੇ ਆ? ਕਦੇ ਵੀ ਨਹੀਂ, ਕਿਉਂਕਿ ਸਾਨੂੰ ਪਤਾ ਹੋਣਾ ਚਾਹੀਦਾ ਆ ਇਹ ਵਚਨ ਕਿਸ ਦੇ ਲਈ ਲਿਖਿਆ ਗਿਆ ਆ ਔਰ ਕਿਸ ਨੂੰ ਬੋਲਿਆ ਗਿਆ ਆ। ਉਹਦੇ ਲਈ ਅਸੀਂ ਪ੍ਰਭੂ ਦੇ ਵਚਨ ਚੋਂ ਪੜ੍ਹਦੇ ਹਾਂ ਯੂਹੰਨਾ ਸੁਭ ਸਮਾਚਾਰ 19 ਅਧਿਆਏ ਔਰ ਉਸ ਦਾ 32 ਵਚਨ। ਯੂਹੰਨਾ ਸੁਭ ਸਮਾਚਾਰ 19 ਅਧਿਆਏ ਔਰ ਉਸ ਦਾ 32 ਵਚਨ।
ਤਦ ਸਿਪਾਹੀਆਂ ਨੇ ਆਣ ਕੇ ਪਹਿਲੇ ਦੀਆਂ ਲੱਤਾਂ ਤੋੜੀਆਂ ਅਤੇ ਪਿੱਛੋਂ ਦੂਏ ਦੀਆਂ ਵੀ।
ਸੋ ਇਧਰ ਧਿਆਨ ਦਿਆ ਜੇ, ਜਦੋਂ ਪ੍ਰਭੂ ਯੀਸ਼ੂ ਮਸੀਹ ਨੂੰ ਸਲੀਬ ਦੇ ਉੱਪਰ ਟੰਗਿਆ ਗਿਆ ਆ ਤਾਂ ਉਹਦੇ ਨਾਲ ਦੋ ਡਾਕੂਆਂ ਨੂੰ ਟੰਗਿਆ ਗਿਆ ਆ, ਤਾਂ ਉਹਨਾਂ ਦੇ ਬਾਰੇ ਲਿਖਿਆ ਹੈ ਕਿ ਉਹਨਾਂ ਦੋਵਾਂ ਦੀਆਂ ਲੱਤਾਂ ਨੂੰ ਤੋੜਿਆ ਗਿਆ। ਹਾਂ, 33 ਵਚਨ।
ਪਰ ਯੀਸ਼ੂ ਦੇ ਕੋਲ ਆਣ ਕੇ ਜਾਂ ਉਹਨਾਂ ਵੇਖਿਆ ਜੋ ਮਰ ਚੁੱਕਿਆ ਹੈ, ਤਾਂ ਉਹਦੀਆਂ ਲੱਤਾਂ ਨਾ ਤੋੜੀਆਂ।
ਸੋ ਦੇਖੋ, ਪ੍ਰਭੂ ਯੀਸ਼ੂ ਦੇ ਬਾਰੇ ਲਿਖਿਆ ਹੈ ਕਿ ਜਦੋਂ ਉਸ ਦੇ ਕੋਲ ਆਏ, ਉਹਨਾਂ ਨੇ ਦੇਖਿਆ ਕਿ ਉਹ ਮਰ ਗਿਆ ਆ, ਤਾਂ ਉਹਦੀਆਂ ਲੱਤਾਂ ਨਹੀਂ ਤੋੜੀਆਂ। ਕਿਉਂ? 36 ਵਚਨ ਪੜਿਓ।
ਕਿਉਂਕਿ ਇਹ ਗੱਲਾਂ ਇਸ ਲਈ ਹੋਈਆਂ ਜੋ ਇਹ ਲਿਖਤ ਪੂਰੀ ਹੋਵੇ, ਭਈ ਉਹਦੀ ਕੋਈ ਹੱਡੀ ਤੋੜੀ ਨਾ ਜਾਵੇਗੀ।
ਸੋ ਅਸੀਂ ਦੇਖਿਆ ਜ਼ਬੂਰਾਂ ਦੀ ਪੋਥੀ 34 ਦੀ 20 ਦੇ ਵਿੱਚ ਇਹ ਵਚਨ ਅਸੀਂ ਆਪਣੇ ਲਈ ਨਹੀਂ ਲੈ ਸਕਦੇ। ਇਹ ਪ੍ਰਭੂ ਯੀਸ਼ੂ ਦੇ ਬਾਰੇ ਲਿਖਿਆ ਗਿਆ ਕਿ ਉਹਦੀ ਕੋਈ ਵੀ ਹੱਡੀ ਨਹੀਂ ਤੋੜੀ ਜਾਏਗੀ। ਦੋ ਨਾਲ ਡਾਕੂਆਂ ਦੀਆਂ ਹੱਡੀਆਂ ਤੋਂ ਤੋੜ ਦਿੱਤੀਆਂ ਗਈਆਂ, ਲੱਤਾਂ ਤੋੜ ਦਿੱਤੀਆਂ ਗਈਆਂ, ਲੇਕਿਨ ਪ੍ਰਭੂ ਯੀਸ਼ੂ ਦੇ ਬਾਰੇ ਅਸੀਂ ਪੜ੍ਹਦੇ ਹਾਂ, ਜਦੋਂ ਕੋਲ ਆਏ, ਉਹਨਾਂ ਦੇਖਿਆ ਉਹ ਮਰ ਗਿਆ, ਤਾਂ ਉਹਨਾਂ ਉਹਦੀਆਂ ਲੱਤਾਂ ਨਾ ਤੋੜੀਆਂ। ਕਿਉਂ? ਕਿਉਂਕਿ ਲਿਖਿਆ ਸੀ ਕਿ ਉਹਦੀ ਕੋਈ ਵੀ ਹੱਡੀ ਨਹੀਂ ਤੋੜੀ ਜਾਵੇਗੀ। ਸੋ ਇਸ ਲਈ ਪ੍ਰਭੂ ਦੇ ਵਚਨ ਦੇ ਵਿੱਚ, ਪ੍ਰਭੂ ਦਾ ਵਚਨ ਜਦ ਲਿਖਿਆ ਗਿਆ ਆ, ਉਹ ਸਾਨੂੰ ਪਤਾ ਹੋਣਾ ਚਾਹੀਦਾ ਆ ਕਿ ਇਹ ਕਿਸ ਨੂੰ ਤੇ ਕਿਸ ਦੇ ਬਾਰੇ ਲਿਖਿਆ ਗਿਆ ਆ। ਸੋ ਤੀਸਰੀ ਗੱਲ, ਜੋ ਤੀਸਰਾ ਸਵਾਲ ਅਸੀਂ ਪੁੱਛਣਾ ਆ ਇਹਦੇ ਵਿੱਚੋਂ ਆਪਣੇ ਆਪ ਨੂੰ, ਇਹ ਕਦੋਂ ਆਖੀ ਗਈ ਆ? ਸਾਨੂੰ ਇਸ ਚੀਜ਼ ਦਾ ਪਤਾ ਹੋਣਾ ਚਾਹੀਦਾ ਇਹ ਕਦੋਂ ਗੱਲ ਆਖੀ ਗਈ ਆ। ਸੋ ਉਹਦੇ ਲਈ ਮੱਤੀ ਸੁਭ ਸਮਾਚਾਰ 10 ਅਧਿਆਏ ਉਸ ਦਾ 9 ਔਰ 10 ਵਚਨ ਅਸੀਂ ਪੜਾਂਗੇ। ਤੀਸਰੀ ਗੱਲ ਜਿਹੜੀ ਅਸੀਂ ਦੇਖਣੀ ਆ ਪ੍ਰਭੂ ਦੇ ਵਚਨ ਦੇ ਵਿੱਚੋਂ, ਇਹ ਕਦੋਂ ਆਖੀ ਗਈ ਆ, ਇਹ ਸਾਨੂੰ ਪਤਾ ਹੋਣਾ ਚਾਹੀਦਾ ਆ। ਮੱਤੀ ਦੀ ਅੰਜੀਲ 10 ਅਧਿਆਏ 9 ਔਰ ਉਹਦਾ 10 ਵਚਨ।
ਨਾ ਸੋਨਾ, ਨਾ ਚਾਂਦੀ, ਨਾ ਤਾਂਬਾ ਆਪਣੇ ਕਮਰ ਕੱਸੇ ਵਿੱਚ ਲਓ, ਅਤੇ ਨਾ ਰਾਹ ਦੇ ਲਈ ਝੋਲਾ, ਨਾ ਦੋ ਕੁੜਤੇ, ਨਾ ਜੁੱਤੀ ਅਤੇ ਨਾ ਲਾਠੀ ਲਿਓ, ਕਿਉਂ ਜੋ ਕਾਮਾ ਆਪਣੇ ਭੋਜਨ ਦਾ ਹੱਕਦਾਰ ਹੈ।
ਸੋ ਦੇਖੋ, ਪ੍ਰਭੂ ਯੀਸ਼ੂ ਮਸੀਹ ਚੇਲਿਆਂ ਨੂੰ ਭੇਜ ਰਹੇ ਆ ਔਰ ਜਦੋਂ ਚੇਲਿਆਂ ਨੂੰ ਭੇਜ ਰਹੇ ਆ, ਉਸ ਸਮੇਂ ਉਹ ਉਹਨਾਂ ਨੂੰ ਯਹੂਦੀ ਲੋਕਾਂ ਦੇ ਵਿੱਚ ਭੇਜ ਰਹੇ ਆ, ਇਸਰਾਇਲ ਦੇ ਵਿੱਚ ਭੇਜ ਰਹੇ ਆ, ਔਰ ਉਹਨਾਂ ਨੇ ਆਪਣੀ ਉਪਜ ਦੇ ਵਿੱਚੋਂ, ਆਪਣੀ ਪਹਿਲੀ ਉਪਜ ਦੇ ਵਿੱਚੋਂ ਉਹਨਾਂ ਨੂੰ ਦੇਣਾ ਆ, ਉਹਨਾਂ ਦਾ ਇੰਤਜ਼ਾਮ ਕਰਨਾ ਆ। ਇਸ ਲਈ ਪ੍ਰਭੂ ਯੀਸ਼ੂ ਮਸੀਹ ਉਹਨਾਂ ਨੂੰ ਕਹਿ ਰਹੇ ਆ ਕਿ ਤੁਸੀਂ ਕੁਝ ਵੀ ਆਪਣੇ ਨਾਲ ਨਹੀਂ ਲੈਣਾ। ਲੇਕਿਨ ਫਿਰ ਲੂਕਾ ਦੇ ਵਿੱਚ ਉਹੀ ਗੱਲ ਬਦਲ ਕੇ ਸਾਹਮਣੇ ਆ ਰਹੀ ਆ ਔਰ ਪ੍ਰਭੂ ਯੀਸ਼ੂ ਉਹਨਾਂ ਨੂੰ ਕੀ ਕਹਿ ਰਹੇ ਆ, ਉਹਦੇ ਲਈ ਅਸੀਂ ਪੜਾਂਗੇ ਲੂਕਾ ਸੁਭ ਸਮਾਚਾਰ 22 ਅਧਿਆਏ ਔਰ ਉਸ ਦਾ 35 ਔਰ 36 ਵਚਨ।
ਉਸ ਨੇ ਉਹਨਾਂ ਨੂੰ ਆਖਿਆ, ਜਦ ਮੈਂ ਤੁਹਾਨੂੰ ਬਟਵੇ ਅਤੇ ਝੋਲੇ ਅਤੇ ਜੁੱਤੀ ਬਿਨਾਂ ਘੱਲਿਆ, ਤਦ ਤੁਹਾਨੂੰ ਕਾਸੇ ਦੀ ਥੋੜ ਤਾਂ ਨਹੀਂ ਸੀ? ਉਹ ਬੋਲੇ, ਕਾਸੇ ਦੀ ਨਹੀਂ।
ਤਦ ਉਸਨੇ ਉਹਨਾਂ ਨੂੰ ਕਿਹਾ, ਪਰ ਹੁਣ ਜਿਹਦੇ ਕੋਲ ਬਟੂਆ ਹੋਵੇ ਸੋ ਲਵੇ।
ਸੋ ਇੱਧਰ ਦੇਖੋ, ਪ੍ਰਭੂ ਯੀਸ਼ੂ ਮਸੀਹ ਆਪਣੇ ਚੇਲਿਆਂ ਨੂੰ ਹੁਣ ਕਹਿ ਰਹੇ ਆ, ਪਹਿਲਾਂ ਉਸ ਸਮੇਂ ਜਦੋਂ ਯਹੂਦੀ ਲੋਕਾਂ ਦੇ ਵਿੱਚ ਭੇਜ ਰਹੇ ਤਾਂ ਉਹ ਕਹਿ ਰਹੇ ਤੁਹਾਨੂੰ ਆਪਣੇ ਨਾਲ ਬਟੂਆ ਲੈਣ ਦੀ ਕੋਈ ਵੀ ਜ਼ਰੂਰਤ ਨਹੀਂ ਆ। ਲੇਕਿਨ ਇੱਧਰ ਪ੍ਰਭੂ ਯੀਸ਼ੂ ਮਸੀਹ ਉਹਨਾਂ ਨੂੰ ਹੁਣ ਪੂਰੇ ਜਗਤ ਦੇ ਵਿੱਚ ਭੇਜ ਰਹੇ ਆ, ਪੂਰੀ ਦੁਨੀਆ ਦੇ ਵਿੱਚ ਭੇਜ ਰਹੇ ਆ, ਤੇ ਉਹਨਾਂ ਨੂੰ ਬੋਲ ਰਹੇ ਆ ਕਿ ਤੁਸੀਂ ਆਪਣਾ ਬਟੂਆ, ਆਪਣਾ ਝੋਲਾ ਕੀ ਲੈਣਾ ਆ? ਨਾਲ ਲੈਣਾ ਆ। ਸੋ ਸਾਨੂੰ ਪਤਾ ਹੋਣਾ ਚਾਹੀਦਾ ਆ ਕਿਹੜੀ ਗੱਲ ਕਦੋਂ ਆਖੀ ਗਈ ਆ, ਇਹ ਕਦੋਂ ਆਖੀ ਗਈ ਆ। ਸੋ ਉਸ ਸਮੇਂ ਯਹੂਦੀ ਲੋਕਾਂ ਦੇ ਵਿੱਚ, ਇਸਰਾਇਲ ਦੇ ਵਿੱਚ ਭੇਜ ਰਹੇ ਆ ਔਰ ਇੱਧਰ ਪੂਰੀ ਦੁਨੀਆ ਦੇ ਵਿੱਚ ਭੇਜ ਰਹੇ ਆ। ਚੌਥੀ ਗੱਲ, ਇਹ ਗੱਲ ਕਿੱਥੇ ਕਹੀ ਗਈ ਆ? ਚੌਥੀ ਗੱਲ ਜੋ ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ ਦੇਖਣੀ ਆ, ਵਚਨ ਪੜ੍ਹਦੇ ਸਮੇਂ ਇਹ ਗੱਲ ਕਿੱਥੇ ਕਹੀ ਗਈ ਆ, ਉਹਦੇ ਲਈ ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ ਪੜ੍ਹਾਂਗੇ ਪਹਿਲਾ ਪਤਰਸ 5 ਅਧਿਆਏ ਔਰ ਉਸ ਦਾ 14 ਵਚਨ। ਪਹਿਲਾ ਪਤਰਸ 5 ਅਧਿਆਏ ਔਰ ਉਸ ਦਾ 14 ਵਚਨ।
ਤੁਸੀਂ ਪ੍ਰੇਮ ਨਾਲ ਇੱਕ ਦੂਏ ਨੂੰ ਚੁੰਮ ਕੇ ਸੁੱਖ ਸਾਂਦ ਪੁੱਛੋ।
ਸੋ ਦੇਖੋ, ਚੌਥੀ ਗੱਲ ਜਿਹੜੀ ਅਸੀਂ ਦੇਖਣੀ ਹੈ, ਇਹ ਗੱਲ ਕਿੱਥੇ ਕਹੀ ਗਈ ਆ? ਸੋ ਉਸ ਸਮੇਂ ਯੂਰਪ ਕੰਟਰੀ ਦੇ ਵਿੱਚ ਇਦਾਂ ਦਾ ਜਿਹੜਾ ਸੱਭਿਆਚਾਰ ਆ, ਕਲਚਰ ਆ, ਉਹ ਚੱਲ ਰਿਹਾ ਆ। ਲੇਕਿਨ ਇਸ ਵਚਨ ਨੂੰ ਅਸੀਂ ਇਸ ਸਮੇਂ ਭਾਰਤ ਦੇਸ਼ ਦੇ ਵਿੱਚ ਕਲੀਸਿਆਵਾਂ ਦੇ ਵਿੱਚ ਲਾਗੂ ਨਹੀਂ ਕਰ ਸਕਦੇ। ਉਸ ਸਮੇਂ ਪ੍ਰਭੂ ਦਾ ਦਾਸ ਪਤਰਸ ਕਹਿ ਰਿਹਾ ਕਿ ਤੁਸੀਂ ਪਵਿੱਤਰ ਚੁੰਮਣ ਦੇ ਨਾਲ ਇੱਕ ਦੂਸਰੇ ਨੂੰ ਨਮਸਕਾਰ ਕਰੋ। ਤਾਂ ਇਹ ਜੋ ਚੀਜ਼ ਆ, ਇਹ ਵਚਨ ਆ ਜੋ ਅੱਜ ਦੇ ਸਮੇਂ ਦੇ ਵਿੱਚ ਅਸੀਂ ਕਲੀਸਿਆਵਾਂ ਦੇ ਵਿੱਚ ਲਾਗੂ ਨਹੀਂ ਕਰ ਸਕਦੇ। ਅੱਜ ਵੀ ਤੁਸੀਂ ਦੇਖੋਗੇ, ਜਦੋਂ ਰਾਜਸਥਾਨ ਦੇ ਵਿੱਚ ਤੁਸੀਂ ਜਾਂਦੇ ਆ, ਜਾਂ ਕੋਈ ਵੀ ਪ੍ਰਭੂ ਦਾ ਦਾਸ ਜਾਂਦਾ ਆ, ਤਾਂ ਲਗਭਗ ਜ਼ਿਆਦਾਤਰ ਹੱਥ ਮਿਲਾਉਂਦੇ ਆ ਜਾਂ ਫਿਰ ਕੁਝ ਭੈਣਾਂ ਦੁਪੱਟੇ ਦੇ ਨਾਲ ਆਪਣਾ ਚਿਹਰਾ ਢੱਕ ਕੇ ਰੱਖਦੀਆਂ ਆ। ਕਿਉਂ? ਕਿਉਂਕਿ ਉਹਨਾਂ ਦੀ ਪਰੰਪਰਾ ਆ, ਉਹਨਾਂ ਦਾ ਸੱਭਿਆਚਾਰ ਆ ਕਿ ਉਹ ਕਿਸੇ ਹੋਰ ਬਗਾਨੇ ਮਰਦ ਨੂੰ ਦੇਖਣਗੀਆਂ ਨਹੀਂ। ਸੋ ਉਹ ਆਪਣੇ ਕਲਚਰ ਨੂੰ ਫੋਲੋ ਕਰਦੇ ਹੋਏ, ਉਸ ਦੇ ਪਿੱਛੇ ਚੱਲਦੇ ਹੋਏ, ਉਸ ਚੀਜ਼ ਦੇ ਅਨੁਸਾਰ ਚੱਲਦੇ ਆ। ਲੇਕਿਨ ਇਹਨਾਂ ਵਚਨਾਂ ਨੂੰ ਅਸੀਂ ਇਸ ਤਰੀਕੇ ਦੇ ਨਾਲ ਲੈਂਦੇ ਹੋਏ ਕਿ ਲਿਖਿਆ ਹੈ ਤੇ ਅਸੀਂ ਵੀ ਸਾਰੀਆਂ ਕਲੀਸਿਆਵਾਂ ਦੇ ਵਿੱਚ ਲਾਗੂ ਕਰ ਦਈਏ, ਇਹ ਬਿਲਕੁਲ ਗਲਤ ਆ। ਸੋ ਅਸੀਂ ਇਸ ਸਮੇਂ ਭਾਰਤ ਦੇਸ਼ ਦੇ ਜਾਂ ਪੰਜਾਬ ਦੇ ਕਲਚਰ ਦੇ ਅਨੁਸਾਰ ਇਹਨਾਂ ਵਚਨਾਂ ਨੂੰ ਕਲੀਸਿਆਵਾਂ ਦੇ ਵਿੱਚ ਲਾਗੂ ਕਰ ਨਹੀਂ ਸਕਦੇ। ਸਾਨੂੰ ਪਤਾ ਹੋਣਾ ਚਾਹੀਦਾ ਪ੍ਰਭੂ ਦਾ ਦਾਸ ਪਤਰਸ ਕਿ ਇਸ ਸਮੇਂ ਕਿੱਥੇ ਗੱਲ ਇਹ ਕਹਿ ਰਿਹਾ ਆ। ਸੋ ਪੰਜਵੀਂ ਜਿਹੜੀ ਗੱਲ ਆ, ਉਹ ਇਸ ਤਰ੍ਹਾਂ ਕਿਉਂ ਆਖਿਆ ਗਿਆ ਆ? ਪੰਜਵੀਂ ਗੱਲ ਆ ਜਿਹੜੀ, ਪੰਜਵਾਂ ਸਵਾਲ ਆ ਜਿਹੜਾ ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ ਪੁੱਛਣਾ ਆ ਕਿ ਇਸ ਤਰ੍ਹਾਂ ਕਿਉਂ ਆਖਿਆ ਗਿਆ ਆ? ਫਿਲਿੱਪੀਆਂ ਦੀ ਪੱਤਰੀ 3 ਅਧਿਆਏ ਔਰ ਉਸ ਦਾ 20 ਵਚਨ। ਫਿਲਿੱਪੀਆਂ ਦੀ ਪੱਤਰੀ 3 ਅਧਿਆਏ ਔਰ ਉਸ ਦਾ 20 ਵਚਨ।
ਕਿਉਂ ਜੋ ਅਸੀਂ ਸਵਰਗ ਦੀ ਪਰਜਾ ਹਾਂ, ਜਿੱਥੇ ਅਸੀਂ ਇੱਕ ਮੁਕਤੀਦਾਤੇ ਅਰਥਾਤ ਪ੍ਰਭੂ ਯੀਸ਼ੂ ਮਸੀਹ ਦੀ ਉਡੀਕ ਵੀ ਕਰਦੇ ਹਾਂ।
ਸੋ ਇੱਧਰ ਪ੍ਰਭੂ ਦਾ ਦਾਸ ਫਿਲਿੱਪੀਆਂ ਦੇ ਲੋਕਾਂ ਨੂੰ ਕਹਿੰਦਾ, ਅਸੀਂ ਸਵਰਗ ਦੀ ਕੀ ਆ? ਪਰਜਾ। ਅਸੀਂ ਸਵਰਗ ਦੇ ਲੋਕ ਆ, ਸਵਰਗ ਸਾਡਾ ਦੇਸ਼ ਆ। ਪ੍ਰਭੂ ਦਾ ਦਾਸ ਪੌਲਸ ਫਿਲਿੱਪੀਆਂ ਦੇ ਲੋਕਾਂ ਨੂੰ ਇਸ ਪ੍ਰਕਾਰ ਕਿਉਂ ਲਿਖ ਰਿਹਾ ਆ? ਕਿਉਂਕਿ ਉਸ ਸਮੇਂ ਇਟਲੀ ਦੇਸ਼ ਦੇ ਵਿੱਚ ਰੋਮੀ ਸ਼ਾਸਨ ਚੱਲ ਰਿਹਾ ਆ। ਤਾਂ ਜਦੋਂ ਰੋਮੀ ਸ਼ਾਸਨ ਚੱਲ ਰਿਹਾ ਆ, ਰੋਮ ਦੇ ਲੋਕਾਂ ਦੀ ਉੱਥੇ ਇੱਕ ਬਸਤੀ ਆ, ਤੇ ਉਸ ਸਮੇਂ ਫਿਲਿੱਪੀਆਂ ਦੇ ਲੋਕ ਜਿਹੜੇ ਰਹਿ ਰਹੇ ਆ, ਉਹਨਾਂ ਨੂੰ ਕੁਝ ਅਧਿਕਾਰ ਦਿੱਤੇ ਗਏ ਆ, ਲੇਕਿਨ ਉਹਨਾਂ ਨੂੰ ਉੱਥੋਂ ਦੀ ਨਾਗਰਿਕਤਾ ਨਹੀਂ ਦਿੱਤੀ ਗਈ। ਉੱਥੋਂ ਦੇ ਉਹ ਵਸਨੀਕ ਪੱਕੇ ਨਹੀਂ ਹੋ ਸਕਦੇ। ਤਾਂ ਜਦੋਂ ਉਹਨਾਂ ਦੇ ਸਾਹਮਣੇ ਸਮੱਸਿਆ ਖੜੀ ਹੋਈ, ਤਾਂ ਉਹ ਇੱਕ ਚਿੰਤਾ ਦੇ ਵਿੱਚ ਆ, ਨਿਰਾਸ਼ਾ ਦੇ ਵਿੱਚ ਆ, ਪਰੇਸ਼ਾਨ ਆ। ਤਾਂ ਉਸ ਸਮੇਂ ਪ੍ਰਭੂ ਦਾ ਦਾਸ ਪੌਲਸ ਉਹਨਾਂ ਨੂੰ ਇੱਕ ਆਸ਼ਾ ਦਵਾ ਰਿਹਾ ਆ, ਉਹਨਾਂ ਦੇ ਵਿਸ਼ਵਾਸ ਨੂੰ ਮਜ਼ਬੂਤ ਕਰ ਰਿਹਾ ਆ ਕਿ ਅਗਰ ਤੁਹਾਨੂੰ ਇੱਥੋਂ ਦੀ ਨਾਗਰਿਕਤਾ ਨਹੀਂ ਮਿਲੀ, ਤੁਸੀਂ ਇਸ ਤੋਂ ਦੇ ਪੱਕੇ ਵਸਨੀਕ ਨਹੀਂ ਬਣੇ, ਤੋ ਵੀ ਮੈਂ ਤੁਹਾਨੂੰ ਇੱਕ ਆਸ਼ਾ ਦਿਵਾਉਣਾ ਆ ਕਿ ਸਾਡਾ ਇੱਕ ਸਵਰਗ ਦਾ ਦੇਸ਼ ਹੈਗਾ ਆ, ਸਾਡਾ ਇੱਕ ਸਵਰਗੀ ਦੇਸ਼ ਆ ਜਿੱਥੋਂ ਦੇ ਅਸੀਂ ਵਸਨੀਕ ਆ, ਸਾਡਾ ਅਸਲੀ ਘਰ ਉਹ ਆ। ਤੋ ਇਹਨਾਂ ਵਚਨਾਂ ਨੂੰ ਲੈ ਕੇ ਕਿ ਅਸੀਂ ਸਵਰਗ ਦੇ ਆ, ਅਸੀਂ ਸਵਰਗ ਦੇ ਨਾਗਰਿਕ ਆ, ਅਸੀਂ ਇਹ ਨਹੀਂ ਭੁੱਲ ਜਾਣਾ ਕਿ ਅਸੀਂ ਜਿਸ ਦੇਸ਼ ਦੇ ਵਿੱਚ ਰਹਿ ਰਹੇ ਆ, ਅਸੀਂ ਉੱਥੋਂ ਦੇ ਕਾਨੂੰਨਾਂ ਦਾ ਵੀ ਕੀ ਕਰਨਾ ਆ? ਪਾਲਣ ਕਰਨਾ ਆ। ਅਸੀਂ ਉੱਥੋਂ ਦੇ ਜੋ ਕਾਨੂੰਨ ਸਾਨੂੰ ਦਿੱਤੇ ਗਏ ਆ, ਕਿਉਂਕਿ ਪ੍ਰਭੂ ਦੇ ਵਚਨ ਦੇ ਵਿੱਚ ਵੀ ਲਿਖਿਆ ਕਿ ਆਪਣੇ ਸਰਕਾਰ ਦੇ ਕਾਨੂੰਨਾਂ ਦੇ ਕੀ ਰਹਿਣਾ ਆ? ਅਧੀਨ ਰਹਿਣਾ ਆ। ਤਾਂ ਅਸੀਂ ਇਹ ਨਹੀਂ ਭੁੱਲ ਜਾਣਾ ਕਿ ਅਗਰ ਅਸੀਂ ਉੱਥੋਂ ਦੇ ਆ ਤੇ ਸਾਨੂੰ ਇੱਥੇ ਕੁਝ ਵੀ ਮੰਨਣ ਦੀ ਜ਼ਰੂਰਤ ਨਹੀਂ ਆ, ਜਾਂ ਸਾਨੂੰ ਆਪਣੇ ਦੇਸ਼ ਦੇ ਤਿਰੰਗੇ ਦਾ ਆਦਰ ਕਰਨ ਦੀ ਜ਼ਰੂਰਤ ਨਹੀਂ ਆ। ਕਿਉਂਕਿ ਅੱਜ ਤੋਂ ਕੁਝ ਸਮਾਂ ਪਹਿਲਾਂ ਇੱਕ ਗਰੁੱਪ ਜੋ ਯਹੋਵਾ ਵਿਟਨੈਸ ਵਾਲੇ ਆ, ਉਹਨਾਂ ਨੇ ਇਸ ਚੀਜ਼ ਨੂੰ ਲੈ ਕੇ ਕਿ ਅਸੀਂ ਸਵਰਗ ਦੇ ਨਾਗਰਿਕ ਆ, ਅਸੀਂ ਉੱਥੋਂ ਦੇ ਵਾਸੀ ਆ, ਤਾਂ ਸਾਨੂੰ ਦੇਸ਼ ਦੇ ਤਿਰੰਗੇ ਦੀ ਕੋਈ ਵੀ ਆਦਰ ਕਰਨ ਦੀ ਜ਼ਰੂਰਤ ਨਹੀਂ ਆ। ਤਾਂ ਇਹ ਗੱਲ ਦਾ ਮੁੱਦਾ ਜਦੋਂ ਭਖ ਗਿਆ, ਸਾਰੇ ਸਮੂਹ ਇਕੱਠੇ ਹੋ ਗਏ, ਤਾਂ ਇਸ ਗੱਲ ਦਾ ਬਹੁਤ ਜ਼ਿਆਦਾ ਵਿਰੋਧ ਕੀਤਾ ਗਿਆ ਕਿ ਇਹ ਪ੍ਰਭੂ ਦੇ ਵਚਨ ਦੇ ਵਿੱਚੋਂ ਗਲਤ ਤਰੀਕੇ ਦੇ ਨਾਲ ਸਿਖਾ ਰਹੇ ਆ। ਲੇਕਿਨ ਅਸੀਂ ਇਸ ਤਰੀਕੇ ਦੇ ਨਾਲ ਕਿਸੇ ਨੂੰ ਵੀ ਸਿਖਾਉਣਾ ਨਹੀਂ ਆ ਕਿ ਸਾਨੂੰ ਭਾਰਤ ਦੇਸ਼ 'ਚ ਰਹਿੰਦੇ ਹੋਏ ਸਾਨੂੰ ਇੱਥੋਂ ਦੇ ਕਾਨੂੰਨਾਂ ਦੀ ਪਾਲਣਾ ਕਰਨ ਦੀ ਜ਼ਰੂਰਤ ਨਹੀਂ ਆ, ਜਾਂ ਇੱਥੋਂ ਦੇ ਤਿਰੰਗੇ ਦਾ ਆਦਰ ਕਰਨ ਦੀ ਜ਼ਰੂਰਤ ਨਹੀਂ ਆ। ਕਾਰਨ ਕੀ ਆ? ਇੱਥੇ ਇਹ ਗੱਲ ਇਹ ਇਸ ਤਰ੍ਹਾਂ ਕਿਉਂ ਆਖਿਆ ਗਿਆ ਆ, ਸਾਨੂੰ ਇਹ ਪਤਾ ਹੋਣਾ ਚਾਹੀਦਾ ਆ। ਪ੍ਰਭੂ ਦਾ ਦਾਸ ਪੌਲਸ ਫਿਲਿੱਪੀਆਂ ਦੇ ਲੋਕਾਂ ਦੇ ਵਿਸ਼ਵਾਸ ਨੂੰ ਕੀ ਕਰ ਰਿਹਾ ਆ? ਤੋ ਮਜ਼ਬੂਤ ਕਰ ਰਿਹਾ ਆ। ਤੋ ਹੁਣ ਅਸੀਂ ਸੋਚਾਂਗੇ ਕਿ ਇਹ ਜਿਹੜੇ 5 ਸਵਾਲ ਆ ਜਾਂ ਇਹ 5 ਜੋ ਚੀਜ਼ਾਂ ਮੈਂ ਆਪਣੇ ਆਪ ਨੂੰ ਪੁੱਛਣੀਆਂ ਆ ਪ੍ਰਭੂ ਦੇ ਵਚਨ ਦੇ ਵਿੱਚੋਂ, ਇਹ ਮੇਰੀਆਂ ਕਿਵੇਂ ਕਲੀਅਰ ਹੋਣਗੀਆਂ ਤੇ ਕਿਵੇਂ ਮੈਂ ਸਿੱਖ ਸਕਦਾ ਆ। ਤਾਂ ਉਹਦੇ ਲਈ ਤੁਹਾਨੂੰ ਪ੍ਰਭੂ ਦੇ ਵਚਨ ਨੂੰ ਕੀ ਕਰਨਾ ਪੈਣਾ ਹੈ? ਪੜ੍ਹਨਾ ਪੈਣਾ ਆ, ਇਹਦੇ ਨਾਲ ਸਮਾਂ ਬਿਤਾਉਣਾ ਪੈਣਾ ਆ। ਜਦੋਂ ਤੁਸੀਂ ਇੱਕ ਆਇਤ ਨੂੰ ਪੜ੍ਹਦੇ ਹੋ, ਅਗਰ ਉਹ ਆਇਤ ਤੁਹਾਨੂੰ ਸਮਝ ਨਹੀਂ ਆਈ ਤਾਂ ਤੁਸੀਂ ਕੀ ਕਰਨਾ ਹੈ?
ਤੁਸੀਂ ਉਸ ਦੇ ਥੱਲਿਓਂ ਥੋੜਾ ਹੋਰ ਹਿੱਸਾ ਪੜ੍ਹਨਾ ਆ। ਅਗਰ ਤੁਹਾਨੂੰ ਫਿਰ ਵੀ ਸਮਝ ਨਹੀਂ ਆਇਆ ਤਾਂ ਤੁਸੀਂ ਉਸ ਆਇਤ ਦਾ ਉੱਪਰਲਾ ਹਿੱਸਾ ਪੜ੍ਹੋ। ਅਗਰ ਫਿਰ ਵੀ ਸਮਝ ਨਹੀਂ ਆਇਆ ਤਾਂ ਤੁਸੀਂ ਉਸ ਅਧਿਆਇ ਨੂੰ ਪੜ੍ਹੋ ਪੂਰੇ ਨੂੰ। ਅਗਰ ਫਿਰ ਵੀ ਸਮਝ ਨਹੀਂ ਆਇਆ ਤਾਂ ਉਸ ਪੱਤਰੀ ਨੂੰ ਪੂਰੀ ਨੂੰ ਤੁਸੀਂ ਪੜ੍ਹੋ। ਜਿਵੇਂ ਜਿਵੇਂ ਤੁਸੀਂ ਪੜ੍ਹੋਗੇ, ਧਿਆਨ ਕਰੋਗੇ, ਫਿਰ ਪ੍ਰਭੂ ਦਾ ਵਚਨ ਹੈ ਜਿਹੜਾ ਉਹ ਤੁਹਾਨੂੰ ਕਲੀਅਰ, ਸਾਫ਼, ਸਪਸ਼ਟ ਸਮਝ ਆਉਣਾ ਸ਼ੁਰੂ ਹੋ ਜਾਊਗਾ ਔਰ ਤੁਹਾਨੂੰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਕਲੀਅਰ ਹੋ ਜਾਣਗੀਆਂ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਕਿ ਸਭ ਤੋਂ ਪਹਿਲਾਂ ਕਿਸ ਨੇ ਕਿਹਾ ਆ, ਇਹ ਕਿਸ ਨੂੰ ਤੇ ਕਿਸ ਦੇ ਬਾਰੇ ਕਿਹਾ ਗਿਆ ਆ, ਇਹ ਕਦੋਂ ਗੱਲ ਆਖੀ ਗਈ ਆ, ਇਹ ਗੱਲ ਕਿੱਥੇ ਕਹੀ ਗਈ ਆ ਔਰ ਇਸ ਤਰ੍ਹਾਂ ਕਿਉਂ ਆਖਿਆ ਗਿਆ ਆ। ਇਹ ਸਾਰੀਆਂ ਗੱਲਾਂ ਤੁਹਾਡੀਆਂ ਕਲੀਅਰ ਕਿੱਥੇ ਹੋ ਜਾਣਗੀਆਂ? ਜਦੋਂ ਤੁਸੀਂ ਪ੍ਰਭੂ ਦੇ ਵਚਨ ਦੇ ਉਸ ਵਚਨਾਂ ਨੂੰ, ਆਇਤ ਨੂੰ ਹੇਠਾਂ ਉੱਪਰ ਪੂਰਾ ਅਧਿਆਏ, ਪੂਰੀ ਪੱਤਰੀ ਨੂੰ ਪੜ੍ਹੋਗੇ ਤਾਂ ਫਿਰ ਪ੍ਰਭੂ ਦਾ ਵਚਨ ਤੁਹਾਨੂੰ ਬੜੀ ਤਰੀਕੇ ਦੇ ਨਾਲ ਬੜਾ ਕਲੀਅਰ ਸਮਝ ਆਉਣਾ ਕੀ ਹੋ ਜਾਊਗਾ, ਸ਼ੁਰੂ ਹੋ ਜਾਊਗਾ। ਸੋ ਇਸ ਲਈ ਸਾਨੂੰ ਪਤਾ ਹੋਣਾ ਚਾਹੀਦਾ ਆ ਕਿ ਕਿਹੜੀ ਗੱਲ ਕਿੱਥੇ ਕਹੀ ਗਈ ਆ, ਕਿਸ ਨੇ ਕਹੀ ਆ, ਕਿਹਦੇ ਬਾਰੇ ਕਹੀ ਆ ਔਰ ਕਿਉਂ ਆਖੀ ਆ। ਜਦੋਂ ਇਹ ਚੀਜ਼ਾਂ ਕਲੀਅਰ ਹੋ ਜਾਣਗੀਆਂ ਤਾਂ ਉਹਦੇ ਲਈ ਜ਼ਿਆਦਾਤਰ ਤੁਸੀਂ ਦੇਖੋ, ਜਦੋਂ ਪੱਤਰੀ ਸ਼ੁਰੂ ਹੁੰਦੀ ਆ ਤਾਂ ਹਿੰਦੀ ਬਾਈਬਲ ਦੇ ਵਿੱਚ ਉੱਥੇ ਇੱਕ ਭੂਮਿਕਾ ਦਿੱਤੀ ਗਈ ਆ। ਉਹਦੇ ਵਿੱਚ ਪੱਤਰੀ ਦਾ ਥੋੜਾ ਐਕਸਪਲੇਨ ਕੀਤਾ ਹੁੰਦਾ ਆ ਕਿ ਇਹ ਕਿਉਂ ਲਿਖੀ ਗਈ ਆ, ਉੱਥੇ ਕੀ ਚੱਲ ਰਿਹਾ ਸੀ। ਤੁਸੀਂ ਉਹ ਵੀ ਪੜ੍ਹੋ ਤਾਂ ਤੁਹਾਨੂੰ ਪ੍ਰਭੂ ਦੇ ਵਚਨ ਬੜੇ ਕਲੀਅਰ ਤਰੀਕੇ ਦੇ ਨਾਲ ਸਮਝ ਆਉਣੇ ਸ਼ੁਰੂ ਹੋ ਜਾਣਗੇ। ਸੋ ਇਸ ਤਰੀਕੇ ਦੇ ਨਾਲ ਜਦ ਅਸੀਂ ਪ੍ਰਭੂ ਦੇ ਵਚਨਾਂ ਨੂੰ ਪੜ੍ਹਦੇ ਹਾਂ, ਸਮਾਂ ਬਿਤਾਉਂਦੇ ਹਾਂ, ਤਾਂ ਪ੍ਰਭੂ ਦੇ ਵਚਨਾਂ ਦੁਆਰਾ ਸਾਨੂੰ ਆਸ਼ੀਸ਼ ਮਿਲਦੀ ਆ ਔਰ ਅਸੀਂ ਹੋਰ ਵੀ ਪ੍ਰਭੂ ਦੇ ਵਚਨਾਂ ਨੂੰ ਗਹਿਰਾਈ ਦੇ ਨਾਲ ਸਿੱਖਦੇ ਹਾਂ। ਸੋ ਪ੍ਰਭੂ ਇਹਨਾਂ ਵਚਨਾਂ ਦੁਆਰਾ ਤੁਹਾਨੂੰ ਆਸ਼ੀਸ਼ ਦੇਵੇ। ਪ੍ਰਾਰਥਨਾ ਕਰਾਂਗੇ। ਪ੍ਰਭੂ ਜੀ, ਧੰਨਵਾਦ, ਤਾਰੀਫ ਕਰਦੇ ਹਾਂ ਤੁਹਾਡੇ ਪਵਿੱਤਰ ਵਚਨਾਂ ਦੇ ਲਈ ਕਿ ਤੁਹਾਡੇ ਵਚਨਾਂ ਦੇ ਵਿੱਚੋਂ ਬਹੁਤ ਵਾਰ ਮਨ ਦੇ ਅੰਦਰ ਸ਼ੰਕਾ ਆਉਂਦੀ ਆ ਕਿ ਸਾਨੂੰ ਇਹ ਵਚਨ ਸਮਝ ਨਹੀਂ ਆ ਰਿਹਾ, ਇਹ ਕਦੋਂ ਗੱਲ ਹੋਈ ਆ ਔਰ ਕਿਸ ਨੇ ਆਖੀ ਆ। ਬਹੁਤ ਵਾਰ ਅਸੀਂ ਇਹਨਾਂ ਗੱਲਾਂ ਤੇ ਧਿਆਨ ਨਹੀਂ ਕਰਦੇ, ਲੇਕਿਨ ਪ੍ਰਭੂ ਦੇ ਵਚਨ ਦੇ ਵਿੱਚੋਂ ਉਹਨਾਂ 5 ਸਵਾਲਾਂ ਨੂੰ ਅਸੀਂ ਆਪਣੇ ਆਪ ਨੂੰ ਬਾਈਬਲ ਦੇ ਵਿੱਚੋਂ ਉਹ ਸਵਾਲ ਅਸੀਂ 5 ਕਰਨੇ ਆ ਤਾਂ ਕਿ ਸਾਨੂੰ ਅੱਛੀ ਤਰ੍ਹਾਂ ਪ੍ਰਭੂ ਦਾ ਵਚਨ ਸਮਝ ਆ ਸਕੇ। ਇਹ ਗੱਲ ਕਿਸ ਨੇ ਕਹੀ ਆ, ਕਿਸ ਦੇ ਬਾਰੇ ਤੇ ਕਿਹਨੂੰ ਆਖਿਆ ਗਿਆ ਆ, ਕਦੋਂ ਆਖੀ ਗਈ ਆ, ਕਿਸ ਦੇ ਬਾਰੇ ਆਖੀ ਗਈ ਆ, ਕਿਹੜੇ ਸਮੇਂ 'ਚ ਆਖੀ ਗਈ ਆ। ਜਦੋਂ ਇਹਨਾਂ ਗੱਲਾਂ ਦੇ ਉੱਪਰ ਅਸੀਂ ਧਿਆਨ ਕਰਾਂਗੇ ਤੇ ਸੱਚਮੁੱਚ ਪ੍ਰਭੂ ਦਾ ਵਚਨ ਸਾਨੂੰ ਖੁੱਲ੍ਹ ਕੇ ਸਮਝ ਆਉਣਾ ਸ਼ੁਰੂ ਹੋ ਜਾਊਗਾ। ਪ੍ਰਭੂ ਜੀ, ਇਹਨਾਂ ਵਚਨਾਂ ਨੂੰ ਜੋ ਵੀ ਸੁਣੇ ਉਹ ਇਸ ਤਰੀਕੇ ਦੇ ਨਾਲ ਇਹਨਾਂ ਵਚਨਾਂ ਨੂੰ ਪੜ੍ਹਨਾ ਸ਼ੁਰੂ ਕਰ ਦੇਵੇ ਤਾਂ ਕਿ ਆਤਮਿਕ ਜੀਵਨ ਦੇ ਵਿੱਚ ਹੋਰ ਵੀ ਉੱਨਤੀ ਪ੍ਰਾਪਤ ਕਰ ਸਕੇ। ਅੱਜ ਦਾ ਸਾਰਾ ਆਦਰ ਮਹਿਮਾ ਤੁਹਾਡੇ ਨਾਮ ਨੂੰ ਮਿਲੇ। ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ, ਆਮੀਨ।